ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਜੀ ਸਹਿਣੇ ਦੇ ਵਿੱਚ ਵੱਜਿਆ ਵਾ, ਤੇ ਇੱਕ ਤੁਹਾਨੂੰ ਜਰਸੀ ਵੈੜ ਦਿਖਾਵਾਂਗੇ, ਮਗਰ ਵੀ ਜਰਸੀ ਬੱਸੀ ਦਿਖਾਵਾਂਗੇ, ਗੱਲਬਾਤ ਸਾਰੀ ਕਰਾ ਦਾਂ, ਸਾਰੀ ਜਾਣਕਾਰੀ ਲੈ ਕੇ ਸੌਦਾ ਤੁਸੀਂ ਫੇਰ ਕਰਨਾ ਜੀ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਬਾਈ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਹੈਗਾ ਜੀ ਸੱਤਰ ਅੱਠ ਬਹੱਤਰ ਜੀ ਤਰਵੰਜਾ ਸੱਤ ਸੌ ਇਕੱਤੀ।
ਤਰਵੰਜਾ ਸੱਤ ਸੌ ਇਕੱਤੀ, ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਤਪਾ ਨੇੜੇ ਆਪਣੇ।
ਇਕੱਤੀ ਬਾਈ। ਗਿੱਲ ਕੋਠੇ ਜੀ, ਜ਼ਿਲ੍ਹਾ ਬਰਨਾਲਾ ਜੀ, ਤਪਾ ਜੀ।
ਇੱਕ ਪਾਸੇ ਤੁਹਾਡਾ ਵੱਡਾ ਪਿੰਡ ਸਹਿਣਾ ਹਨਾ, ਤੇ ਇੱਕ ਪਾਸੇ ਪੱਖੋ ਕੈਂਚ, ਤੇ ਭਦੌੜ ਵੀ ਨੇੜੇ ਆ ਗਿਆ, ਤੇ ਬਰਨਾਲੇ ਦੇ ਵੀ ਨਜ਼ਦੀਕ ਹੀ ਪਿੰਡ ਹੈ।
ਹਾਂਜੀ, ਪੱਖੋਂ ਗਏ ਵਿਚਾਲੇ ਆ ਜਾਂਦਾ ਜੀ। ਉਹਦਾ ਹੋਰ ਵੀ ਨੇੜੇ। ਹਾਂ, ਬਰਨਾਲਾ ਤੇ ਬਾਰਾਂ ਤੇਰਾਂ ਕਿਲੋਮੀਟਰ ਹੈ ਜੀ।
ਓਕੇ ਜੀ। ਤੇ ਬਾਈ ਜੀ ਅੱਜ ਇੱਕ ਜਰਸੀ ਬੈਠ ਦਿਖਾ ਰਹੇ ਤੇ ਵਾਜਬ ਜੇ ਰੇਟ ਦੇ ਵਿੱਚ ਹਨਾ।
ਇੱਕ ਜਰਸੀ ਹੈ ਜੀ। ਹਾਂ ਬਾਜ।
ਕਦੋਂ ਸੂਈ ਹੈ ਜੀ?
ਇਹ ਰਾਹ ਸੂਈ ਜੀ।
ਤੇ ਜੇਰ ਇਹਦੀ ਕੰਪਲੀਟ ਆ ਪਈ ਹੈ ਜੀ, ਜੇਰ ਜਮਾ ਕੰਪਲੀਟ ਪੈ ਗਈ ਜੀ।
ਆਹ ਪਈ ਹੈ ਜੀ, ਮਗਰ ਬੱਸੀ ਹੈ ਜੀ।
ਮਗਰ ਆ ਗਈ ਬਹੁਤ ਟੌਪ ਦੀ ਬੱਚੀ, ਬੱਚੀ ਦਿਖਾ ਦਿਆਂਗੇ ਜੀ।
ਪੂਰੀ ਚੰਗੀ ਬੱਸੀ ਹੈ ਜੀ, ਪੂਰੀ ਪੂਰੀ ਵੀ।
ਆਹ ਦੇਖੋ ਪੂਰੀ ਵਧੀਆ ਬੱਚੀ ਹੈਗੀ। ਤੇ ਬਾਈ ਧਾਰਾਂ ਧੂਰਾਂ ਫਿਰ ਮਾਰ ਲਵਾਂਗਾ ਬੈਠ ਦੇ।
ਹਾਂਜੀ ਹਾਂ, ਓਕੇ ਚਵਾਈ ਕਰਤੀ ਸੀ ਜੀ।
ਹੁਣ ਚਵਾਈ ਹੋਈ ਵੀ, ਆਪਾਂ ਸਵੇਰ ਦੇ ਟਾਈਮ ਵੀਡੀਓ ਬਣਾ ਰਹੇ ਹਾਂ ਜੀ, ਬਾਰਾਂ ਤਰੀਕ ਆ ਜੀ, ਠੀਕ ਆ,
ਹਾਂ ਹਾਂ ਹਾਂ, ਦਸ ਕੁ ਵਜੇ ਸੂਈ ਸੀ ਜੀ ਰਾਤ, ਸੁਬਾਹ ਚਵਾਈ ਕਰਤੀ ਸੀ।
ਓਕੇ। ਬਾਰਾਂ ਤਰੀਕ ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੇ ਸਵੇਰ ਆਪਾਂ ਨੌ ਕੁ ਵਜੇ ਵੀਡੀਓ ਕਰ ਰਹੇ ਹਾਂ, ਤੇ ਸਾਰੀ ਦਿਹਾੜੀ ਇਹ ਚਵਾਈ ਦੇ ਵਿੱਚ ਬਾਕੀ ਪਈ ਹੈ ਨਾ।
ਹਾਂਜੀ ਹਾਂਜੀ, ਪੂਰਾ ਕਰਾ।
ਖੋਲੋ ਜੀ, ਤੋਰਾ ਕਰਾ ਦਈਏ ਚੈੱਕ। ਤੇ ਵੱਛੀ ਚੰਗੀ ਆ, ਹੋਊਗੀ ਵੀ ਦੰਦਾਂ ਜੀ ਹਨਾ ਬਾਈ?
ਦੰਦਾਂ 'ਚ ਹੀ ਆ ਜੀ, ਚਾਰ ਦੰਦ ਆ ਜੀ।
ਓਕੇ। ਤੇ ਕਿੰਨੀ ਕੁ ਉਮੀਦ ਦੁੱਧ ਦੀ ਲਾ ਸਕਦੇ ਆਪਾਂ ਤੋਂ?
ਦੁੱਧ ਇਹ ਪਾ ਦੂ ਬਾਈ ਪੰਦਰਾਂ ਸੋਲਾਂ ਕਿਲੋ, ਬਰੀਡ ਵਾਲੀ ਆ ਚੰਗੀ।
ਓਕੇ, ਇੰਨਾ ਕੁ ਦੁੱਧ ਇਹਨੇ ਪਾ ਦੇਣਾ। ਥਣ ਥੁਣ ਬਹੁਤ ਚੰਗਾ ਲੱਗਿਆ ਜੀ।
ਬਾਕੀ ਬੱਸੀ ਬਹੁਤ ਚੰਗੀ ਆ ਮਗਰ ਵੀ, ਪੂਰੀ ਪੂਰੀ
ਤੇ ਸੀਲ ਸਾਊ ਆ ਬਾਈ? ਓਕੇ ਜੀ, ਸੀਲ ਸਾਊ ਫੁੱਲ ਆ ਬਾਈ ਦਾ ਕਹਿਣਾ। ਥਣ ਲੇਵੇ ਦੀ ਚੰਗੀ ਸਾਫ ਸੁਥਰੀ ਨੇ, ਹੱਥ ਨੂੰ ਕਰਮਾਂ ਨੇ ਲੇਵਾ ਤਿਆਰ ਕਰਨਾ। ਤੇ ਹੁਣ ਤੁਸੀਂ ਸੁਬਾਹ ਦੇ ਹਿਸਾਬ ਨਾਲ ਇਹਦੀ ਜੱਜਮੈਂਟ ਕਰਿਓ।
ਪੂਰੀ ਚਮਕ ਵਾਲੀ ਆ ਜੀ, ਪੂਰੀ ਜਾਨ ਵਾਲੀ ਬੱਸੀ ਆ ਜੀ,
ਓਕੇ ਜੀ, ਕੱਦ ਬਹੁਤ ਜ਼ਿਆਦਾ ਹੈਗਾ। ਬਾਕੀ ਦਾ ਆਮ ਨੂੰ ਸਮੀ ਬਲੀ ਵੀ ਚੰਗੀ ਹੈ ਹਨਾ।
ਪੂਰੀ ਜੀ ਪੂਰੀ।
ਆਹ ਦੇਖੋ ਬੱਚੇ ਦਾ ਬਹੁਤ ਜ਼ਿਆਦਾ ਕਰਦੀ ਹੈ ਨਾ।
ਬੱਚੇ ਦਾ ਕਰਦੀ ਆ ਜੀ ਤਾਈ ਕਰਕੇ।
ਓਕੇ ਜੀ,
ਦੁਬਾਰੇ ਫੇਰ ਤੋਰ ਦਿੰਨੇ ਆਪਾਂ ਕਿਆ ਨਾਲ।
ਕੋਈ ਗੱਲ ਨਹੀਂ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਚੰਗੀ ਆ ਜੀ। ਬਸ ਇੱਥੋਂ ਇੱਕ ਘਾ ਲਓ। ਹੂੰ, ਤੇ ਥਣ ਥੁਣ ਫਿਰ ਪੂਰਾ ਮੁੱਠੀ ਵਾਲਾ ਹਨਾ।
ਪੂਰਾ ਜੀ, ਪੂਰਾ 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 ਜੀ ਪੂਰਾ।
ਆਹ ਦੇਖੋ। ਤੇ ਬਾਈ ਰੇਟ ਫਿਰ ਕੀ ਆ ਗਿਆ ਇਹਦਾ
ਬਸ ਲੇਟ ਦਾ ਜੀ ਲੈਣ ਲੈਣ ਸਤਵੰਜਾ ਹਜ਼ਾਰ ਹੈ।
ਮਾਨਦਾਨ ਵਿੱਚੋਂ?
ਬਸ ਮਾੜਾ ਮੋਟਾ ਕਰ ਦਾਂਗੇ ਛੂਟ ਛੱਪੇ ਵਾਲਾ।
ਕਿਉਂਕਿ ਜਰਸੀ ਦੀ ਮੰਗ ਬਹੁਤ ਆ ਤੇ ਦੁੱਧ ਫੈਟ ਵਾਲਾ ਪਾਉਂਦੀਆਂ ਹਨਾ, ਦੁੱਧ ਪਾਉਂਦੀਆਂ ਫੈਟ ਵਾਲਾ ਜੀ।
ਹਾਂ ਪੂਰਾ ਜੀ। ਬਾਕੀ ਬਰੀਡ ਤੇ ਬਰੀਡ ਵਾਲੀ ਆ ਜੀ।
ਹਾਂਜੀ ਓਕੇ। ਬਾਕੀ ਦੀ ਗੱਲ ਮਗਰ ਵੀ ਹੂੰ ਹੂੰ ਮਗਰ ਬੱਚੀ, ਪਿੰਡ ਗਿੱਲ ਕੋਠੇ ਜੀ।
ਬਾਕੀ ਮਗਰ ਬੱਸੀ ਬਹੁਤ ਚੰਗੀ ਆ ਜੀ।
ਨੰਬਰ ਫੇਰ ਬੋਲ ਦਿਓ ਜੀ।
ਸੱਤਰ ਅੱਠ ਬਹੱਤਰ ਜੀ ਤਰਵੰਜਾ ਸੱਤ ਸੌ ਇਕੱਤੀ ਜੀ, ਸੱਤ ਸੌ ਇਕੱਤੀ ਜੀ।
ਹੂੰ, ਤਰਵੰਜਾ ਸੱਤ ਸੌ ਇਕੱਤੀ, ਕਰ ਲਿਓ ਬਾਈ ਨਾਲ ਸੰਪਰਕ।
ਹਾਂ, ਸਾਲ ਨੂੰ ਬੱਸੀ ਨਾਲ ਹੀ ਰਲ ਜਾਣੀ।
ਜਮਾ ਯਾਰ ਬੱਚੀ ਦਾ ਟੀਕਾ ਹੁਣ ਚੱਲ ਆਪਾਂ ਨੂੰ ਨਹੀਂ ਪਤਾ, ਪਰ ਹੈ ਚੰਗਾ ਹੀ ਆ।
ਨਹੀਂ ਪਤਾ ਜੀ, ਐਵੇਂ ਕਹਿਣ ਦਾ ਕੋਈ ਫਾਇਦਾ ਨਹੀਂ ਹਨਾ, ਗੱਪ ਮਾਰਨ ਦਾ ਫਲਾਨੇ ਦੀ ਆ।
ਹੂੰ, ਇਹ ਗੱਲ ਜਮਾ ਜਾਇਜ਼ ਆ, ਆਪ ਹੀ ਦੱਸ ਦਈਏ।
ਬਾਕੀ ਬੱਸੀ ਆਪ ਹੀ ਦੱਸਦੀ ਆ ਜੀ।
ਕੰਨ ਕੁੰਨ ਬੱਚੀ ਦਾ ਪੂਰਾ ਕੱਟਮਾ ਹਨਾ।
ਹਾਂ ਜੀ ਹਾਂ।
ਤੇ ਕਰ ਲਿਓ ਬਾਈ ਨਾਲ ਸੰਪਰਕ, ਪਿੰਡ ਗਿੱਲ ਕੋਠੇ ਜੀ। ਇੱਕ ਬੈੜ ਸੀ ਜਰਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।